ਮੇਰਾ ਨਾਮ ਦਵਿੰਦਰ ਕੁਮਾਰ ਸ਼ਰਮਾ ਇਹ ਜੇ ਲੱਗਿਆ ਵੈ ਜੀ ਬਿਜਲੀ ਬੋਰਡ ਚ ਇਹਦੇ ਬਾਰੇ ਜੀ بارش ਬਹੁਤ ਤੇਜ਼ ਪੈ ਰਹੀ ਸੀਗੀ ਤੇ ਬਹੁਤ ਜ਼ਿਆਦਾ بارش ਹੋਣ ਨਾਲ ਤੇ ਅਸਮਾਨੀ ਬਿਜਲੀ ਵੀ ਚਮਕ ਰਹੀ ਸੀਗੀ ਤਾਂ ਉਰੇ ਕੰਪਲੀਟ ਆਈ ਸੀਗੀ ਮੇਰਾ ਸਟਾਫ ਕੰਪਲੀਟ ਕਰਨ ਆਇਆ ਸੀਗਾ ਤਾਂ ਇਹਨਾਂ ਦੀ ਕੋਲ ਆਈ ਮੈਨੂੰ ਕਹਿੰਦੇ ਵੀ ਉਰੇ ਜੀ ਇੱਕ ਸੰਢ ਗਿਰਿਆ ਵੈ ਤੁਸੀਂ ਲਾਈਨ ਬੰਦ ਕਰਾ ਦਿਓ ਤਾਂ ਅਸਮਾਨੀ ਬਿਜਲੀ ਦੇ ਜਦੋਂ ਗਿਰਦੀ ਹੈ ਜੀ ਉਹ ਟਰਾਂਸਫਾਰਮਰ ਤੋਂ ਅਰਥਾਂ 'ਚ ਜਾਂਦੀ ਹੈ ਜੀ ਅਰਥਾਂ ਨਾਲ ਹੋਣ ਕਰਕੇ ਤਾਂ ਉਹ ਇਹਨੂੰ ਲੱਗਦਾ ਵੀ ਮੜਮ ਲੱਗਿਆ ਹੋਣਾ ਝਟਕਾ ਤਾਂ ਜਿਹੜੇ ਡੰਗਰ ਹੁੰਦੇ ਨੇ ਇਹਨਾਂ ਨੂੰ ਬਹੁਤ ਛੇਤੀ ਕਰੰਟ ਲੱਗਦਾ ਹੈ ਹਲਕਾ ਜਿਹਾ ਵੀ ਕਰੰਟ ਜਿਹੜਾ ਹੁੰਦਾ ਜੀ ਚਾਹੇ 80 90 ਵੋਲਟ ਤੇ ਵੀ ਨਾ ਇਹਨਾਂ ਨੂੰ ਜ਼ਿਆਦਾ ਲੱਗਦਾ ਕਿਉਂਕਿ ਇਹਨਾਂ ਦੇ ਖੁਰ ਜਿਹੜੇ ਆ ਬਿਲਕੁਲ ਅਰਥੋ ਹੀ ਹੁੰਦੇ ਨੇ ਜ਼ਮੀਨ ਨਾਲ ਲੱਗੇ ਤੇ ਹੁਣ ਉਹ ਜਿਹੜਾ ਗਵਾਂ ਵਾਲਾ ਮੈਨੂੰ ਵੈਸੇ ਹੁਣੇ ਜਸਟ ਪਤਾ ਲੱਗਿਆ ਸੀਗਾ ਉਹ ਰਾਤ ਦਾ ਸੀਗਾ ਮੇਰੇ ਘਰ ਨਾਲ ਕੇਸ ਜੀ ਤੇ ਉਹ ਰਾਤ ਵੀ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਸੀਗੀ ਤੇ ਅਸਮਾਨੀ ਬਿਜਲੀ ਲਿਸ਼ਕ ਰਹੀ ਸੀਗੀ ਉਸੇ ਦੌਰਾਨ ਹੋ ਸਕਦਾ ਹੈ ਜੀ بارشਾਂ ਤਾਂ ਹੁਣੇ ਸ਼ੁਰੂ ਹੋਈਆਂ ਜੇ ਪਹਿਲੀ بارشਾਂ 'ਚ ਇਹ ਹਾਲ ਹੈ ਤਾਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਪ੍ਰਬੰਧ ਹੈ ਬਿਜਲੀ ਬੋਰਡ ਦੇ ਤਰਫੋਂ ਸਰ ਇਸ ਤੇ ਬਿਜਲੀ ਬੋਰਡ ਆਪਣਾ ਕੀ ਕਰ ਸਕਦਾ ਜੀ ਅਸਮਾਨੀ ਬਿਜਲੀ ਨੂੰ ਆਪਾਂ ਰੋਕ ਨਹੀਂ ਸਕਦੇ ਜੀ ਸਰ ਠੀਕ ਹੈ ਜਦੋਂ ਬਿਜਲੀ ਚਮਕਦੀ ਹੈ ਤਾਂ ਉਹ ਕਿਤੇ ਨਾ ਕਿਤੇ ਉਹ ਕਰਦੀ ਹੈ ਜੀ ਇਹ ਅਸਮਾਨੀ ਬਿਜਲੀ ਤੁਸੀਂ ਕਹਿ ਰਹੇ ਹੋ ਕਿ ਆਪਨੀ আর্থਿੰਗ ਇੱਥੇ ਪ੍ਰੋਪਰ ਨਹੀਂ ਹੈਗੀ ਜੀ আর্থਿੰਗ ਪ੍ਰੋਪਰ ਹੈ ਸਰ আর্থਿੰਗ ਪ੍ਰੋਪਰ ਹੈ ਆਪਣੀ ਠੀਕ ਹੈ ਜੀ ਅਰਥ ਚ ਕਰੰਟ ਆ ਜਾਂਦਾ ਹੁੰਦਾ ਹੈ ਅਰਥਾਂ ਚ ਜਾਂਦੀ ਹੈ ਜੀ ਜਦੋਂ ਕੋਈ ਵੀ ਇਹ ਕੋਈ ਕਰੰਟ ਆਏਗਾ ਤਾਂ ਵੀ ਉਹ ਥੱਲੇ ਅਰਥ ਚ ਜਾਏਗਾ ਸਮਾਨੀ ਬਿਜਲੀ ਆਉਂਦੀ ਹੈ ਤਾਂ ਵੀ ਉਹ ਅਰਥਾਂ ਚ ਜਾਂਦੀ ਹੈ ਜੀ ਚੌਂ ਆ ਤੇ ਚਲੋ ਬੈਲ ਦੀ ਗੱਲ ਹੈ ਇਹਨਾਂ ਦੀ ਮ੍ਰਿਤਿ ਹੋਈ ਹੈ ਕੱਲ ਨੂੰ ਹੋਰ ਵੀ ਕੋਈ ਵਾਪਰੀ ਕੋਈ ਬੰਦਾ ਨਹੀਂ ਨਹੀਂ ਸਰਦ ਸਾਨੂੰ ਬੱਚਾ ਵੀ ਮਰਿਆਉਂਦੇ ਨੇ ਹੋਰ ਵੀ ਕੋਈ ਘਟਨਾ ਵਾਪਰ ਸਕਦੀ ਹੈ ਸਾਨੂੰ ਖੁਦ ਨੂੰ ਬਹੁਤ ਦੁੱਖ ਹੈ ਜੀ ਇਹ ਜਿਹੜੀ ਘਟਨਾ ਵਾਪਰੀ ਹੈ ਠੀਕ ਹੈ ਨਾ ਜੀ ਤੇ ਆਪਾਂ ਨਾਲੇ ਸਾਡੇ ਵੀ ਕੋਈ ਵੀ ਸਟਾਫ ਮੈਂਬਰ ਵੀ ਕੁਝ ਵੀ ਬਾਕੀ ਉਹਰੇ ਲੀਕੇਜ ਕੋਈ ਨਹੀਂ ਸੀ ਕੋਈ ਤਾਰ ਨਹੀਂ ਟੁੱਟੀ ਵੀ ਸੀ ਕੁਝ ਨਹੀਂ ਹੈ ਜੀ ਵੀ ਜਿਹੜਾ ਵੀ ਅਸੀਂ ਇਹ ਦੇਖੀਏ ਵੀ ਕੋਈ ਤਾਰ ਟੁੱਟੀ ਵੀ ਹੈ ਨਾਲ ਟੱਚ ਹੋ ਰਹੀ ਆ ਵੀ ਤਾਂ ਕਰੰਟ ਆ ਰਿਹਾ ਇਹ ਸਿਰਫ ਸਿਰਫ ਇੱਕ ਅਸਮਾਨੀ ਬਿਜਲੀ ਦਾ ਜਦੋਂ ਛਟਕਾ ਪਿਆ ਤਾਂ ਉਹ ਅਰਥ ਵਿੱਚ ਜਾਣ ਕਰਕੇ ਇਹ ਅਰਥ ਹੋ ਗਏ ਇਹਨਾਂ ਦੇ ਪੈਰ ਵੀ ਅਰਥ ਹੋਏ ਹੁੰਦੇ ਨੇ ਨਾਲ ਕਿਉਂਕਿ ਜ਼ਮੀਨ ਦੇ ਤਾਂ ਕਰਕੇ ਇਹਨੂੰ ਛਟਕਾ ਲੱਗਿਆ ਹੋਣਾ ਜੀ ਬਾਕੀ ਹੋਰ ਕੁਝ ਨਹੀਂ ਹੈ ਬਾਕੀ ਇਹਨਾਂ ਚਿਹਰੋ ਹੋ ਗਿਆ ਕੋਈ ਇਧਰ ਦਿਕਤ ਨਹੀਂ ਆਈ ਸਰ ਆਪਣਾ ਨਾਮ ਦੱਸੋ ਮੈਂ ਸतीश ਕੁਮਾਰ ਰਾਸ਼ਟਰੀ ਅધ્યક્ષ ਦੋ ਰਖਸ਼ਦਨ ਅੱਜ ਸ਼ੋਭਾ 22 ਵਜੇ ਦੇ ਕਰੀਬ ਕਟਕੇ ਧਮੋਲੀ ਰੋਡ ਤੇ ਦੋ ਗੰਗਾਂ ਨੂੰ ਸੰਭਾਗੇ ਕੋਰ ਨੂੰ ਲੰਗਰੀਆਂ ਸੀ ਕਰੰਟ ਲੱਗਣ ਨਾਲ ਮੌਤ ਹੋਈ ਆ ਉਹਦੀ ਕੰਪਲੇਂਟ ਅਸੀਂ ਥਾਣੇ ਚ ਕਰਕੇ ਆ ਰਹੇ ਸੀ ਵਾਪਸ ਜਦੋਂ ਆ ਕੇ ਦੇਖਿਆ ਉੱਥੇ ਵੀ ਇੱਕ ਮੰਦਪਾਗਾ ਜਿਹੜਾ ਇਹ ਵਾਕਾ ਹੋਇਆ ਬੈਂ ਤੁਹਾਡੇ ਸਾਹਮਣੇ ਇਹ ਬੱਚਾ ਕਰੰਟ ਨਾਲ ਮਰਿਆ ਮੈਂ ਕਹਿਣਾ ਚਾਹਾਂਗਾ ਬਿਜਲੀ ਬੋਰਡ ਦੀ ਬਹੁਤ ਵੱਡੀ ਨਗਹਿਲੀ ਹੈ ਇਸ ਦੇ ਨਾਲ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਕਿਸੇ ਦਾ ਬੱਚਾ ਮਰ ਸਕਦਾ ਬੱਚੇ ਖੇਡਦੇ ਆ ਸੜਕਾਂ ਦੇ ਮਹੱਲਿਆਂ ਚ ਉਹ ਬਿਲਕੁਲ ਮਹੱਲੇ ਦੇ ਅੰਦਰ ਹੈ ਜਿੱਥੇ ਦੋ ਗੁੰਗਾਂ ਦੀ ਮੌਤ ਹੋਈ ਹੈ ਪ੍ਰਸ਼ਾਸਨ ਨੂੰ ਚਾਹੀਦਾ ਐਫ ਆਈ ਆਰ ਦਰਜ ਕਰਕੇ ਜਿਹੜੇ ਜ਼ਿੰਮੇਵਾਰ ਲੋਕਾਂ ਉਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਇਹ ਜਿਹੇ ਜਿਹੜੇ ਮੰਦ ਭਾਗ ਦੇ ਘਟਨਾ ਨਾ ਘਟ ਸਕਿਆ ਕਿਉਂਕਿ ਬਿਜਲੀ ਬੋਰਟ ਵਾਲਿਆਂ ਨੇ ਕਹਿਣਾ ਬਰਸਾਤ ਹੋ ਰਹੀ ਸੀ ਬਰਸਾਤ ਹਾਲੇ ਸ਼ੁਰੂ ਹੋਈ ਆ ਪਤਾ ਨਹੀਂ 15 ਦਿਨ ਹੋਣੀਆਂ ਪਤਾ ਨਹੀਂ 30 ਦਿਨ ਵਰਤੋ ਸਾਰਾ ਸ਼ਹਿਰ ਹੀ ਮਰ ਜਾਊਗਾ ਕਰੰਟ ਨਾਲ ਤੇ ਇਸ ਕਰਕੇ ਇਸ ਮਾਮਲੇ ਧਿਆਨ ਦੇਣਾ ਚਾਹੀਦਾ ਸਖਤ ਕਾਰਵਾਈ ਬਿਨਾਂ ਜੇ ਨਹੀਂ ਕਰਦੀ ਪੁਲਿਸ ਤਾਂ ਸਾਨੂੰ ਮਜਬੂਰਨ कोई एजुटेशन भी करना पास सकता है जय श्री राम प्रॉपर्टी बेचने और खरीदने के लिए संपर्क करें फेयर डील प्रॉपर्टीज